ਤੁਸੀਂ ਮੁੱਖ ਮੰਤਰੀ ਸਾਹਿਬ ਦਾ ਜ਼ਿਕਰ ਕੀਤਾ ਤੇ ਨਾਲ ਇੱਕ ਧਰਨੇ ਦਾ ਜ਼ਿਕਰ ਕੀਤਾ, ਤੇ ਕੀ ਸੰਵਿਧਾਨਿਕ ਤੌਰ ਤੇ ਵੀ ਸਰਕਾਰ ਕੁਝ ਕਰਦੀ ਨਜ਼ਰ ਆਉਂਦੀ ਹੈ, ਕੋਈ ਸਰਗਰਮੀ ਨਜ਼ਰ ਆਉਂਦੀ ਹੈ ਸਰਕਾਰ ਦੀ ਇਸ ਸੰਜੀਦਾ ਮਾਮਲੇ ਦੇ ਉੱਤੇ? ਸਰਬਦਲੀ ਬੈਠਕ ਤਾਂ ਕਹਿੰਦੇ ਅੱਜ ਹੈ, ਇਜਲਾਸ ਬਾਰੇ ਵੀ ਕੋਈ ਜਾਣਕਾਰੀ ਹੈ ਸ਼ਰਮਾ ਜੀ?
ਹਾਂ ਬਿਲਕੁਲ ਪ੍ਰਵੀਨ ਜੀ, ਦੋ ਤਿੰਨ ਚੰਗੇ ਫੈਸਲੇ ਹੋਏ ਨੇ। ਇੱਕ ਤਾਂ ਇਹ ਹੈ ਕਿ ਹਰਿਆਣਾ ਦੀ ਸਾਰੀ ਲੀਡਰਸ਼ਿਪ ਇੱਕ ਸੁਰ 'ਚ ਬੋਲਦੀ ਨਜ਼ਰ ਆ ਰਹੀ ਸੀ ਔਰ ਇੱਧਰ ਵਾਲੇ ਸਾਰੇ ਸਿਆਸਤਦਾਨਾਂ ਨੂੰ ਇਸ ਗੱਲੋਂ ਲਾਹਨਤਾਂ ਵੀ ਪੈ ਰਹੀਆਂ ਸੀ।
ਹੂੰ ਹੂੰ ਹੂੰ
ਰਵਨੀਤ ਬਿੱਟੂ ਵੀ ਇਹ ਕਹਿੰਦਾ ਨਜ਼ਰ ਆਇਆ ਕਿ ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ ਜੀ, ਅਸੀਂ ਇੱਕ ਬੂੰਦ ਨਹੀਂ ਦਿਆਂਗੇ। ਵੀ ਸਾਨੂੰ ਕਿਉਂ ਕਹਿਣਾ, ਫਿਰ ਜਾ ਕੇ ਆਪਣੇ ਆਕਾ ਨੂੰ ਸਮਝਾ। ਫਿਰ ਉਹ ਮੁੱਖ ਮੰਤਰੀ ਨੇ ਤਾਂ ਸਿੱਧਾ ਤੰਜ ਕੱਸਿਆ ਕਿ ਬਈ ਤੂੰ ਰਾਜਸਥਾਨ ਤੋਂ ਮੈਂਬਰ ਆ, ਤੂੰ ਤਾਂ ਰਾਜਸਥਾਨ ਦੀ ਝੋਲੀ 'ਚ ਪਏਂਗਾ ਤੇ ਹਰਿਆਣੇ ਰਾਹੀਂ ਤੂੰ ਦਿੱਲੀ ਨੂੰ ਜਾਣਾ, ਤੈਨੂੰ ਤਾਂ ਲਾਂਘਾ ਦੇ ਦੇਣਗੇ ਅਗਲੇ, ਇਸ ਲਈ ਫਿਰ ਤੂੰ ਤਾਂ ਉਹਨਾਂ ਦੀ ਬੋਲੀ ਬੋਲੇਗਾ ਤੇ ਪੰਜਾਬ ਦੇ ਨਾਲ ਕਦੋਂ ਖੜੇ ਹੋ?
ਹਾਂਜੀ ਨਹੀਂ ਪਏ। ਹੂੰ
ਇਸ ਲਈ ਜਾਖੜ ਹੋਰਾਂ ਕੰਨੀ ਵੀ ਸਭ ਨੇ ਚੱਕਿਆ। ਪੰਜਾਬ ਦੀ ਬੀਜੇਪੀ ਅਜੇ ਸਪਸ਼ਟ ਹੋ ਕੇ ਨਹੀਂ ਬੋਲ ਪਾ ਰਹੀ। ਹਾਂ, ਅਕਾਲੀ ਦਲ ਨੇ ਸਪਸ਼ਟ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੇ ਸਖਤ ਫੈਸਲੇ ਲੈਣਗੇ ਅਸੀਂ ਨਾਲ ਆ, ਤੇ ਜੇ ਇਹ ਗੋਡੇ ਟੇਕਣਗੇ ਫਿਰ ਅਸੀਂ ਅੰਦੋਲਨ ਵੀ ਛੇੜਾਂਗੇ।
ਹੁਕਮ ਨਹੀਂ ਨਾ ਆਇਆ ਹਾਲੇ। ਹੂੰ ਹੂੰ ਹੂੰ
ਕੋਈ ਸ਼ੱਕ ਨਹੀਂ ਪ੍ਰਵੀਨ ਜੀ, ਕਿਸੇ ਸਮੇਂ ਪੰਜਾਬ 'ਚ ਪਾਣੀਆਂ ਲਈ ਅੰਦੋਲਨ ਹੋਇਆ ਸੀ, ਉਹ ਅੰਦੋਲਨ ਧਰਮ ਯੁੱਧ ਮੋਰਚੇ 'ਚ ਬਦਲ ਗਿਆ ਸੀ।
ਬਦਲਿਆ। ਹੂੰ
ਉਹ ਧਰਮ ਯੁੱਧ ਮੋਰਚੇ ਤੋਂ ਇਹਨਾਂ ਹੀ ਪਾਣੀਆਂ ਦੇ ਵਿੱਚ ਕਿਵੇਂ ਸਾਡਾ ਲਹੂ ਵਗਿਆ ਉਹ ਆਪਾਂ ਸਾਰੇ ਜਾਣਦੇ ਹਾਂ।
ਸਹੀ। ਹੂੰ
ਸੋ ਇਸ ਲਈ ਉਹ ਲਹੂ ਨਾਲ ਭਿੱਜੇ ਪੰਨੇ ਪੰਜਾਬ ਫਿਰ ਨਹੀਂ ਨਵੇਂ ਲਿਖਣਾ ਚਾਹੁੰਦਾ, ਪਰ ਇਹ ਸਾਨੂੰ ਜਿਵੇਂ ਉਸ ਧਕੇਲ ਰਹੇ ਨੇ ਕਿ ਇਹ ਉਹੀ ਡਿਸਟਰਬ ਪੰਜਾਬ ਚਾਹੁੰਦੇ ਨੇ, ਉਹੀ ਖਿੰਡਿਆ ਪੁੰਡਿਆ ਪੰਜਾਬ ਚਾਹੁੰਦੇ ਨੇ, ਉਹੀ ਘਰਾਂ 'ਚ 70 ਵਿਛੇ ਹੋਣਾ ਦੇਖਣਾ ਚਾਹੁੰਦੇ ਨੇ।
ਹੂੰ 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 ਜੀ ਜੀ। ਹੂੰ
ਇਹਨਾਂ ਦੀ ਕਿਹੋ ਜਿਹੀ ਰਾਜਨੀਤੀ ਹੈ ਫਿਰ?
ਜੀ ਜੀ ਬਿਲਕੁਲ।
ਫਿਰ ਜੋ ਕੁਝ ਕਾਂਗਰਸ ਦੇ ਰਾਜ 'ਚ ਹੋਇਆ ਤੇ ਤੁਹਾਡੇ ਰਾਜ 'ਚ ਹੋਊਗਾ, ਫਰਕ ਕੀ ਹੈ ਜਨਾਬ?
ਹੂੰ
ਤੇ ਇਹ ਤੋਂ ਅੱਗੇ ਪੰਜਾਬ ਦੀ ਹੁਣ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਵੀ, ਰਾਜਾ ਵੜਿੰਗ ਵੀ, ਸਾਰੇ ਬੋਲ ਰਹੇ ਨੇ ਕਿ ਅਸੀਂ ਨਾਲ ਆ, ਜੋ ਸਰਕਾਰ ਫੈਸਲਾ ਕਰੂਗੀ ਅਸੀਂ ਨਾਲ ਖੜਾਂਗੇ। ਹਾਂ, ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ ਕੇਂਦਰ 'ਚ ਤਾਂ ਤੁਸੀਂ ਸਾਧਨਾਂ ਦੀ ਲੁੱਟ ਕਰਦੇ ਹੋ। ਮਤਲਬ ਸਵਾਲ ਤਾਂ ਸਾਡਾ ਦਿੱਲੀ ਦੇ ਤਖਤ ਨਾਲ ਹੀ ਰਿਹਾ,
ਹੂੰ ਹੂੰ
ਚਾਹੇ ਕੋਈ ਬੈਠੇ ਉਹਨੇ ਪੰਜਾਬ ਨਾਲੇ ਮਤਲਬ ਰੱਸਾਕੱਸੀ ਕੀਤੀ ਹੈ।
ਹੂੰ
ਤੇ ਇਸ ਮਸਲੇ ਤੇ ਜਦੋਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਇਕਸੁਰ ਹੁੰਦੀਆਂ ਨਜ਼ਰ ਆਈਆਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਲਗਾਤਾਰ ਇਹ ਮੀਡੀਆ ਰਾਹੀਂ ਵੀ, ਵੱਖ-ਵੱਖ ਬੁੱਧੀਜੀਵੀ ਵਰਗ ਰਾਹੀਂ ਵੀ, ਪੰਜਾਬ ਦੇ ਸੰਜੀਦਾ ਲੋਕਾਂ ਰਾਹੀਂ ਵੀ ਇਹ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਸਰਬਦਲੀ ਬੈਠਕ ਬੁਲਾਓ, ਤੁਸੀਂ ਵਿਧਾਨ ਸਭਾ ਦਾ ਇਜਲਾਸ ਬੁਲਾਓ, ਸੈਸ਼ਨ ਬੁਲਾਓ।
ਹੂੰ ਹੂੰ ਹੂੰ
ਤੇ ਨੰਗਲ 'ਚ ਫਿਰ ਇਹਨਾਂ ਨੇ ਮੀਡੀਆ ਦੇ ਸਾਹਮਣੇ ਗੱਲ ਕਹੀ ਕਿ ਹਾਂ, ਮੈਂ ਸਰਬਦਲੀ ਬੈਠਕ ਵੀ ਬੁਲਾਉਂਗਾ ਤੇ ਮੈਂ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਉਂਗਾ।
ਹੂੰ
ਪਰ ਚੰਡੀਗੜ੍ਹ ਤੱਕ ਪਹੁੰਚਦਿਆਂ ਪਹੁੰਚਦਿਆਂ ਕੱਲ੍ਹ ਸ਼ਾਮ ਨੂੰ ਜੀ ਆਮ ਆਦਮੀ ਪਾਰਟੀ ਨੇ ਆਪਣੇ ਐਮਐਲਏਆਂ ਦੀ, ਆਪਣੇ ਮੰਤਰੀਆਂ ਦੀ ਬੈਠਕ ਬੁਲਾਈ।
ਹੂੰ
ਠੀਕ ਹੈ, ਸੱਤਾਧਾਰੀ ਧਿਰ ਹੈ, ਬੈਠਕ ਬੁਲਾਉਣੀ ਚਾਹੀਦੀ ਹੈ।
ਹੂੰ
ਚੰਗਾ ਹੁੰਦਾ ਜੇ 92 94 ਐਮਐਲਏ ਦੀ ਬਜਾਏ 117 ਐਮਐਲਏ ਨੂੰ ਸੱਦ ਲੈਂਦੇ ਕਿ ਆਜੋ ਵੀ ਸਾਰੀ ਐਮਐਲਏ ਬੈਠ ਲਈਏ।
ਹੂੰ ਹੂੰ
ਪਰ ਨਹੀਂ ਜਨਾਬ, ਤੁਸੀਂ ਤਾਂ ਦਿੱਲੀ ਦਾ ਨੁਮਾਇੰਦਾ ਵਿੱਚ ਬਿਠਾਇਆ ਬਸ।
ਹੂੰ
ਅਰਵਿੰਦ ਕੇਜਰੀਵਾਲ ਤੁਹਾਡੀ ਪਾਰਟੀ ਦਾ ਸੁਪਰੀਮੋ ਹੋਊਗਾ, ਪਰ ਪੰਜਾਬ ਦੇ ਹੱਕ ਖੋਹਣ ਵਾਲੇ ਉਹ ਸੂਬੇ ਦਾ ਨੁਮਾਇੰਦਾ ਵੀ ਆ ਉਹ,
ਹੂੰ ਹੂੰ ਹੂੰ
ਤੁਸੀਂ ਉਹਨੂੰ ਨਾਲ ਬਿਠਾ ਰਹੇ ਹੋ।
ਹੂੰ
ਤੇ ਜਦੋਂ ਤੁਹਾਡੀ ਉੱਥੇ ਸਰਕਾਰ ਸੀ ਤਾਂ ਪੰਜਾਬ ਦੇ ਸਾਧਨਾਂ ਦੀ ਲੁੱਟ ਤੁਸੀਂ ਵੀ ਕਰਾਈ ਹੈ, ਜਦੋਂ ਰਾਜਸਥਾਨ ਤੋਂ ਵੋਟਾਂ ਲੈਣੀਆਂ ਸੀ ਤਾਂ ਉੱਧਰ ਨੂੰ ਵੀ ਕਰਾਈ ਹੈ, ਤੇ ਹੁਣ ਤੁਸੀਂ ਉਹਨੂੰ ਵਿੱਚ ਬਿਠਾ ਰਹੇ ਹੋ, ਉਹਦਾ ਵਿੱਚ ਬੈਠਣ ਦਾ ਕੀ ਮਤਲਬ ਬਈ?
ਹੂੰ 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 ਕੀ ਮਤਲਬ ਆ? ਸਹੀ ਹੈ।
ਚਲੋ ਫਿਰ ਸ਼ਾਮ ਤੱਕ ਸੁਨੇਹਾ ਆ ਗਿਆ ਜੀ ਕਿ ਕੱਲ੍ਹ ਨੂੰ ਹੀ ਸਰਬਦਲੀ ਬੈਠਕ ਬੁਲਾ ਲਈ ਗਈ।
ਹੂੰ
ਅੱਜ ਭਾਵ ਜਦੋਂ ਅਸੀਂ ਗੱਲ ਕਰ ਰਹੇ ਹਾਂ, ਸਾਡੀ ਸਵੇਰ ਆ 2 ਤਰੀਕ ਦੀ, ਤੇ ਅੱਜ ਇੱਥੇ ਹੁਣ ਸਰਬਦਲੀ ਬੈਠਕ 2 ਘੰਟੇ ਬਾਅਦ ਸ਼ੁਰੂ ਹੋਣੀ ਹੈ।
ਹੂੰ
ਉਹਦੇ ਵਿੱਚੋਂ ਇਕਜੁੱਟਤਾ ਦਾ ਪ੍ਰਗਟਾਵਾ ਹੋਏਗਾ। ਫਿਰ ਇਹ ਸੋਮਵਾਰ ਨੂੰ ਵਿਧਾਨ ਸਭਾ ਦਾ ਇਜਲਾਸ ਬੁਲਾਉਣ ਦਾ ਫੈਸਲਾ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਕੋਲ ਇੱਕ ਮੌਕਾ ਏ ਕਿ ਜਿਹੜਾ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਕਹਾਉਂਦਾ ਸੀ ਕੈਪਟਨ ਅਮਰਿੰਦਰ ਸਿੰਘ, ਉਹਨੇ ਜਿਹੜੇ ਉਸ ਸਮੇਂ ਬਿੱਲ ਲਿਆ ਕੇ ਮਤੇ ਪਾਏ ਤੇ ਪਾਸ ਕੀਤੇ ਤੇ ਭੇਜੇ, ਜਿਹਦੇ ਵਿੱਚ ਅਕਾਲੀ ਦਲ ਵੀ ਨਾਲ, ਬਾਕੀ ਸਾਰੀ ਲੀਡਰਸ਼ਿਪ ਵੀ ਨਾਲ, ਕਿ ਹਾਂ ਜੀ ਇਹ ਸਹੀ ਫੈਸਲਾ, ਪਾਣੀਆਂ ਦੇ ਸਮਝੌਤੇ ਰੱਦ, ਆਪਣੀ ਹਾਈ ਕਮਾਂਡ ਨਾਲ ਵੀ ਆਡਾ ਲੈਣ ਦੀ ਦਿਖਾਇਆ ਪ੍ਰਗਟਾਵਾ।
ਹੂੰ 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 ਹੂੰ
ਕੁਛ ਹੱਦ ਤੱਕ ਉਹ ਸਾਰੇ ਮਸਲੇ ਸਹੀ ਸੀ, ਪਰ ਉਹ 'ਚ ਇੱਕ ਨੁਕਤਾ ਸੀ।
ਹੂੰ ਹੂੰ
ਉਹ ਨੁਕਤਾ ਇਹ ਸੀਗਾ ਕਿ ਹੁਣ ਤੱਕ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਤੋਂ ਹਰਿਆਣਾ, ਰਾਜਸਥਾਨ, ਦਿੱਲੀ ਵਾਲੇ ਪਾਣੀਆਂ ਦੀ ਲੁੱਟ ਕਰ ਰਹੇ ਨੇ, ਸਾਡੇ ਤੋਂ ਜਬਰੀ ਖੋਹਿਆ ਗਿਆ
ਹੂੰ
ਤੇ ਇਹ SYL ਰਾਹੀਂ ਹੋਰ ਲਿਜਾਣ ਨੂੰ ਫਿਰਦੇ ਨੇ।
ਹੂੰ
ਉਸੇ SYL ਦੇ ਮੁੱਦੇ ਤੇ ਵੀ ਸਾਰੀਆਂ ਧਿਰਾਂ ਵਿਰੋਧ ਕਰਦੀਆਂ ਸੀ ਜਦੋਂ ਲੋਕ ਰੋਹ ਦੇਖਿਆ, ਨਹੀਂ ਤਾਂ ਪਹਿਲਾਂ ਬਣਾਉਣ ਵਾਲਿਆਂ 'ਚ ਇਹੀ ਸੀ।
ਜੀ ਜੀ।
ਤੋ ਉਹ ਸਾਰੇ ਮਤਿਆਂ ਨੂੰ, ਉਹ ਸਾਰੇ ਫੈਸਲਿਆਂ ਨੂੰ ਰੱਦ ਕਰਦਿਆਂ ਹੋਇਆਂ ਕੈਪਟਨ ਅਮਰਿੰਦਰ ਸਿੰਘ ਨੇ ਉਸ ਦੇ ਦਰਮਿਆਨ ਇਹ ਦਰੁਸਤੀ ਕਰਤੀ ਕਿ ਵੀ ਜਿਹੜਾ ਪਾਣੀ ਜਾਂਦਾ ਉਹ ਜਾਈ ਜਾਊਗਾ, ਕਿ SYL ਰਾਹੀਂ ਨਵਾਂ ਨਹੀਂ ਭੇਜਾਂਗੇ।
ਹੂੰ
ਮਤਲਬ ਤੁਸੀਂ ਉਹਨੂੰ ਕਾਨੂੰਨੀ ਮੋਹਰ ਲਾਤੀ, ਜਿਹੜੀ ਹੁਣ ਤੱਕ ਕਿਹਾ ਜਾਂਦਾ ਸੀਗਾ ਵੀ ਗਨ ਪੁਆਇੰਟ ਤੇ ਸਾਤੋਂ ਕਰਾ ਲਿਆ, ਜਾਂ ਰਾਜੀਵ ਲੌਂਗੋਵਾਲ ਸਮਝੌਤਾ ਵੀ ਕਿਹਾ ਜਾਂਦਾ ਸੀ ਕਿ ਵੀ ਸਰਕਾਰ ਕਿਸੇ ਇੱਕ ਪਾਰਟੀ ਦੇ ਨੁਮਾਇੰਦੇ ਨਾਲ ਕਿਵੇਂ ਸਮਝੌਤਾ ਕਰ ਸਕਦੀ ਆ, ਹੈਨਾ।
ਹੂੰ ਸਹੀ ਹੈ। ਹੂੰ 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 ਹੂੰ
ਇਸ ਲਈ ਉਹ ਮਸਲੇ ਤੇ ਮੋਹਰ ਲਾਤੀ। ਅੱਜ ਉਹਨੂੰ ਸੋਧਣ ਦਾ ਵੀ ਟਾਈਮ ਹੈ ਤੁਹਾਡੇ।
ਜੀ ਬਿਲਕੁਲ।
ਸੋਮਵਾਰ ਨੂੰ ਤੁਸੀਂ ਉਹ ਮੱਦ ਵੀ ਰੱਦ ਕਰੋ ਕਿ ਬਈ ਨਵਾਂ ਪਾਣੀ ਤਾਂ ਕੀ ਦੇਣਾ, ਜਿਹੜਾ ਇਹ ਲੈ ਰਹੇ ਹੋ ਉਹ ਵੀ ਲੁੱਟ ਹੈ ਤੁਹਾਡੀ, ਉਹਦਾ ਮੁੱਲ ਤਾਰੋ।
ਹੂੰ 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 ਹੂੰ
ਇਸ ਨੂੰ ਇਸ ਮਸਲੇ ਤੇ ਲੈ ਕੇ ਆਉਣ।
ਜੀ।
ਇਸ ਲਈ ਮੌਕਾ ਹੈ। ਕੱਲ੍ਹ ਨੂੰ, ਮਤਲਬ ਕਿ ਅੱਜ ਜਿਹੜੀ ਹੈਗੀ ਹੈ ਸਾਡੇ ਤੁਹਾਡੀ ਕੱਲ੍ਹ ਉਹ ਸਰਬਦਲੀ ਬੈਠਕ ਹੈ, ਔਰ ਸੋਮਵਾਰ ਨੂੰ ਇੱਥੇ ਵਿਧਾਨ ਸਭਾ ਦਾ ਪਾਣੀਆਂ ਦੇ ਮਸਲੇ ਤੇ ਵਿਸ਼ੇਸ਼ ਇਜਲਾਸ ਹੈ।
ਹੂੰ ਹੂੰ ਜੀ ਜੀ। ਅੱਜ ਦਾ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਪਾਣੀਆਂ ਦੇ ਆਲੇ ਦੁਆਲੇ ਹੀ ਹੈ, ਕਿਉਂਕਿ ਪਾਣੀ ਬਹੁਤ ਵੱਡਾ ਮਸਲਾ ਬਣ ਚੁੱਕਿਆ, ਮੁੱਦਾ ਬਣ ਚੁੱਕਿਆ ਤੇ ਇਸ ਮਾਮਲੇ ਉੱਤੇ ਇਸ ਟਾਈਮ ਸਿਆਸਤ ਜਿਹੜੀ ਕੇਂਦਰ ਵੱਲੋਂ ਜਾਰੀ ਹੈ, ਜਿਹਦੇ ਬਾਰੇ ਤੁਸੀਂ ਚਰਚਾ ਕਰ ਹੀ ਚੁੱਕੇ ਹੋ। ਅਗਲਾ ਵੀ ਜਿਹੜਾ ਸਵਾਲ ਹੈ ਉਹ ਪਾਣੀ ਦੇ ਨਾਲ ਜੁੜਿਆ ਤੇ ਪੰਜਾਬ ਦੀ ਹੋਣੀ ਦੇ ਨਾਲ ਜੁੜਿਆ ਹੋਇਆ ਸ਼ਰਮਾ ਜੀ,